ਫੂਕੀ, ਤੈਨੂੰ ਪਤਾ ਸੂਰਜ ਕਿਉਂ ਨਹੀਂ ਨਿਕਲ ਰਿਹਾ?
ਹਾਂ, ਮੈਨੂੰ ਪਤਾ ਹੈ।
ਕਿਉਂ?
ਠੰਡ ਬੜੀ ਹੈ ਨਾ, ਉਹਦੇ ਘਰ ਵਾਲੇ ਬਾਹਰ ਨਹੀਂ ਨਿਕਲਣ ਦਿੰਦੇ ਪਏ, ਕਹਿੰਦੇ ਪਏ ਠੰਡ ਬੜੀ ਹੈ, ਤੂੰ ਬਾਹਰ ਨਹੀਂ ਨਿਕਲਣਾ ਇਸ ਵਜ੍ਹਾ।
ਉਹ ਇਸ ਵਜ੍ਹਾ ਤੋਂ ਨਹੀਂ ਨਿਕਲ ਰਿਹਾ ਕਿਉਂਕਿ ਸਾਰੇ ਆਸ਼ਿਕ ਆਪਣੀ ਆਪਣੀ ਮਹਿਬੂਬਾ ਵਾਸਤੇ ਤਾਰੇ ਤਰੋੜਨ ਗਏ ਹੋਏ ਨੇ ਤੇ ਸੂਰਜ ਨੇ ਡਰ ਹੈ ਕਿਤੇ ਮੈਂ ਨਹੀਂ ਨਾ ਤਰੋੜ ਕੇ ਲੈ ਜਾਣ।
ਉਹ ਨਹੀਂ ਨਹੀਂ, ਤੁਹਾਨੂੰ ਪੂਰੀ ਗੱਲ ਦਾ ਪਤਾ ਹੀ ਨਹੀਂ। ਉਸ ਕਰਜ਼ਾ ਲਿਆ ਤੇ ਉਹ ਲੁਕਦਾ ਫਿਰਦਾ ਪਿਆ, ਉਹ ਲੰਡਨ ਨਿਕਲੇ ਆ।
ਓ ਨਹੀਂ ਨਹੀਂ, ਉਹ ਗੱਲ ਨਹੀਂ ਹੈ। ਉਹ ਦਰਅਸਲ ਉਹਦੀ ਸ਼ਾਦੀ ਹੋ ਗਈ ਹੈ ਨਾ, ਤੇ ਹੁਣ ਉਹ ਆਪਣੀ ਬੇਗਮ ਦੀ ਇਜਾਜ਼ਤ ਤੋਂ ਬਗੈਰ ਬਾਹਰ ਨਹੀਂ ਨਿਕਲਦਾ, ਰਨ ਮੁਰੀਦ ਹੋਇਆ ਹੋਇਆ।
ਹਾਂ, ਨਹੀਂ ਯਾਰ ਨਹੀਂ, ਰਨ ਮੁਰੀਦ ਨਹੀਂ। ਉਹ ਸੂਰਜ ਇਸ ਵਜ੍ਹਾ ਤੋਂ ਨਹੀਂ ਨਿਕਲਦਾ ਪਿਆ ਕਿਉਂਕਿ ਉਹ ਦੋ ਹਜ਼ਾਰ ਤੇਈ ਵਿੱਚ ਰਹਿ ਗਿਆ।
ਹਾਂਜੀ, ਹੁਣ ਤੁਸੀਂ ਦੱਸੋ ਕਿਉਂ ਨਹੀਂ ਨਿਕਲ ਰਿਹਾ ਸੂਰਜ? Love you.
ਦੱਸੋ ਸਾਰੇ ਕਮੈਂਟਾਂ ਵਿੱਚ।